Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਜਿਹੜਾ ਨਿਬੰਧ ਹੈ, ਲੇਖ ਜਿਹੜਾ ਇਹਦਾ ਘਰ ਦਾ ਪਿਆਰ ਦਾ ਸਾਰ ਜਿਹੜਾ ਅਸੀਂ ਉਸ ਨੂੰ ਅੱਜ ਲਿਖਾਂਗੇ। ਤਾਂ ਇਹ ਜਿਹੜਾ ਘਰ ਦਾ ਪਿਆਰ ਜਿਹੜਾ ਸਾਰ ਹੈ, ਇਹ ਪ੍ਰਿੰਸੀਪਲ ਤੇਜਾ ਸਿੰਘ ਦਾ ਲਿਖਿਆ ਹੋਇਆ ਲਿਖੀ ਹੋਈ ਵਾਰਤਕ ਹੈ। ਤਾਂ ਇਹਦੇ ਵਿੱਚ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ, ਉਹਨਾਂ ਨੇ ਘਰ ਦੇ ਪਿਆਰ ਦਾ ਜਿਹੜਾ ਲੇਖ ਲਿਖਿਆ, ਇਹਦੇ ਵਿੱਚ ਉਹਨਾਂ ਨੇ ਘਰ ਦੇ ਪਿਆਰ ਨੂੰ ਜਿਹੜਾ ਨਿਬੰਧ ਦੇ ਵਿੱਚ ਘਰ ਦੇ ਪਿਆਰ ਦੇ ਜਿਹੜਾ ਮਹੱਤਵ ਨੂੰ ਉਹਨਾਂ ਨੇ ਪ੍ਰਗਟਾਇਆ ਹੈ। ਤਾਂ ਆਪਾਂ ਇਸ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। ਤਾਂ ਆਪਾਂ ਕਰਨ ਲੱਗੇ ਹਾਂ ਘਰ ਦਾ ਪਿਆਰ ਦਾ ਸਾਰ। ਤਾਂ ਇਹਦੇ ਵਿੱਚ ਕੀ ਹੈ ਕਿ ਘਰ ਦਾ ਪਿਆਰ ਸਾਰ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਲਿਖਦੇ ਹਨ ਕਿ ਘਰ ਦਾ ਪਿਆਰ ਲੇਖ ਨਿਬੰਧ ਵਿੱਚ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਲੇਖਕ ਨੇ ਮੌਲਿਕ ਦ੍ਰਿਸ਼ਟੀਕੋਣ ਤੋਂ ਘਰ ਨੂੰ ਪਰਿਭਾਸ਼ਿਤ ਕਰਦਿਆਂ ਕਿਹਾ ਕਿ ਘਰ ਇੱਟਾਂ ਜਾਂ ਵੱਟਿਆਂ ਦਾ ਬਣਿਆ ਕੋਠਾ ਨਹੀਂ, ਸਗੋਂ ਇਹ ਉਹ ਥਾਂ ਹੈ ਜਿੱਥੇ ਮਨੁੱਖ ਨੂੰ ਬਚਪਨ ਵਿੱਚ ਮਾਂ, ਭੈਣ ਅਤੇ ਭਰਾ ਦਾ ਪਿਆਰ ਮਿਲਦਾ ਹੈ। ਇਹ ਉਹ ਥਾਂ ਹੈ ਜਿੱਥੇ ਜਵਾਨੀ ਵਿੱਚ ਕੀਤੀ ਖੱਟੀ ਕਮਾਈ ਤੋਂ ਬਾਅਦ ਮੁੜਨ ਨੂੰ ਦਿਲ ਕਰਦਾ ਹੈ, ਜਿੱਥੇ ਬੁਢਾਪੇ ਵਿੱਚ ਬਹਿ ਕੇ ਉਹ ਸਵਾਦ ਆਉਂਦਾ ਹੈ ਜੋ ਬਚਪਨ ਵਿੱਚ ਮਾਂ ਦੀ ਝੋਲੀ ਵਿੱਚ ਆਉਂਦਾ ਸੀ। ਹੁਣ ਇਹਦੇ ਵਿੱਚ ਜਿਹੜਾ ਲੇਖਕ ਹੈ ਉਹ ਦੱਸ ਰਿਹਾ ਘਰ ਦੇ ਪਿਆਰ ਦਾ ਮਹੱਤਵ ਦੱਸ ਰਿਹਾ ਅਤੇ ਉਹ ਘਰ ਦੇ ਪਿਆਰ ਦਾ ਮਹੱਤਵ ਦੱਸਦਾ ਹੋਇਆ ਕਹਿੰਦਾ ਕਿ ਘਰ ਜਿਹੜਾ ਹੈ ਇੱਟਾਂ ਅਤੇ ਵੱਟਿਆਂ ਦਾ ਬਣਿਆ ਹੋਇਆ ਘਰ ਨਹੀਂ ਹੈ ਇਹ, ਕਿ ਇਹ ਇਮਾਰਤ ਨਹੀਂ ਹੈ ਇਕੱਲੀ। ਇਹ ਜਿਹੜਾ ਘਰ ਜਿਸ ਨੂੰ ਅਸੀਂ ਕਹਿੰਦੇ ਹਾਂ, ਇਹ ਉਹ ਘਰ ਨਹੀਂ ਹੈ ਜਿਹੜਾ ਇੱਟਾਂ ਅਤੇ ਵੱਟਿਆਂ ਅਤੇ ਰੋੜਿਆਂ ਦਾ ਬਣਿਆ ਹੋਇਆ ਘਰ ਹੈ, ਇੱਟਾਂ ਸੀਮਿੰਟ ਦਾ ਬਣਿਆ ਘਰ ਹੈ, ਉਸ ਨੂੰ ਘਰ ਨਹੀਂ ਕਿਹਾ ਜਾ ਸਕਦਾ। ਘਰ ਕਿਸ ਨੂੰ ਕਹਿੰਦੇ ਆ? ਘਰ ਤਾਂ ਉਹ ਥਾਂ ਹੈ ਜਿੱਥੇ ਕਿ ਸਾਡੇ ਪਿਆਰ ਦੀਆਂ ਸਾਡੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਸਾਨੂੰ ਜਿੱਥੇ ਸਾਡੀਆਂ ਇੱਛਾਵਾਂ, ਸੱਧਰਾਂ, ਸਾਡੀਆਂ ਜਿਹੜੀਆਂ ਦਿਲ ਦੀਆਂ ਸਿੱਧਾ ਸੱਧਰਾਂ ਨੇ, ਇੱਛਾਵਾਂ, ਉਹ ਪਲਦੀਆਂ ਨੇ, ਉਹ ਘਰ ਹੁੰਦਾ ਹੈ। ਜਿੱਥੇ ਕੀ ਹੁੰਦਾ ਜਿਹੜਾ ਮਨੁੱਖ ਹੈ ਉਹਨੂੰ ਬਚਪਨ ਦੇ ਵਿੱਚ ਮਾਂ ਤੋਂ, ਭੈਣ ਤੋਂ, ਭਰਾ ਦਾ ਜਿਹੜਾ ਪਿਆਰ ਮਿਲਦਾ ਅਤੇ ਜਿੱਥੇ ਉਹ ਬਚਪਨ ਵਿੱਚ ਉਹਨਾਂ ਨਾਲ ਖੇਡਿਆ ਹੁੰਦਾ। ਇਹ ਉਹ ਥਾਂ ਹੈ ਜਿੱਥੇ ਜਵਾਨੀ ਵਿੱਚ ਕਹਿੰਦੇ ਖੀ ਕੀਤੀ ਖੱਟੀ ਕਮਾਈ ਤੋਂ ਬਾਅਦ ਵਾਪਸ ਮੁੜਨ ਨੂੰ ਦਿਲ ਕਰਦਾ। ਜਦੋਂ ਸਾਰੀ ਜ਼ਿੰਦਗੀ ਅਸੀਂ ਕੰਮਕਾਰ ਕਰਦੇ ਹਾਂ, ਕੰਮਾਂ ਕਾਰਾਂ 'ਚ ਰੁਝੇਵਿਆਂ 'ਚ ਅਸੀਂ ਰੁੱਝੇ ਰਹਿੰਦੇ ਹਾਂ, ਜਦੋਂ ਥੱਕ ਹਾਰ ਕੇ ਜਦੋਂ ਰਿਟਾਇਰਮੈਂਟ ਹੋ ਜਾਂਦੀ ਜ਼ਿੰਦਗੀ ਦੀ, ਤਾਂ ਜਦੋਂ ਅਸੀਂ ਵਾਪਸ ਆਪਣਾ ਉਸੇ ਘਰ ਦੇ ਵਿੱਚ ਮੁੜਨ ਨੂੰ ਉੱਥੇ ਦਿਲ ਕਰਦਾ ਅਤੇ ਉਹ ਜਿਹੜਾ ਬੁਢਾਪਾ ਹੁੰਦਾ ਉਹ ਕੱਟਣ ਨੂੰ ਉੱਥੇ ਦਿਲ ਕਰਦਾ। ਜਦੋਂ ਅਸੀਂ ਉਹ ਬੁਢਾਪਾ ਉੱਥੇ ਕੱਟਣ ਦੇ ਉੱਥੇ ਵਿਹਲੇ ਵਿਹਲੇ ਸਮੇਂ ਦੇ ਵਿੱਚ ਉਹ ਵਿਹਲਾ ਟਾਈਮ ਜਦੋਂ ਸਾਨੂੰ ਮਿਲਦਾ, ਉਹ ਉਹ ਟਾਈਮ ਜਦੋਂ ਅਸੀਂ ਕੱਟਦੇ ਹਾਂ ਤਾਂ ਸਾਨੂੰ ਕਹਿੰਦੇ ਇਸ ਤਰ੍ਹਾਂ ਲੱਗਦਾ ਜਿਵੇਂ ਅਸੀਂ ਆਪਣੀ ਮਾਂ ਦੀ ਝੋਲੀ ਦੇ ਵਿੱਚ ਆ ਗਏ ਹਾਂ ਅਤੇ ਮਾਂ ਦੀ ਗੋਦੀ ਦੇ ਵਿੱਚ ਬੈਠੇ ਉਹੀ ਸਵਾਦ ਆਉਂਦਾ ਹੈ। ਇਹਦੇ ਵਿੱਚ ਲੇਖਕ ਨੇ ਘਰ ਦੇ ਪਿਆਰ ਦਾ ਮਹੱਤਵ ਇਸ ਤਰ੍ਹਾਂ ਦੱਸਦਿਆਂ ਹੋਇਆਂ ਪ੍ਰਗਟਾਇਆ ਹੈ। ਤਾਂ ਮਨ ਅੱਗੇ ਲਿਖਦੇ ਨੇ ਕਿ ਮਨੁੱਖ ਦਾ ਆਚਰਣ ਬਣਾਉਣ ਵਿੱਚ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰਲੇ ਹਾਲਾਤ ਦਾ ਬਹੁਤ ਅਸਰ ਹੁੰਦਾ ਹੈ। ਮਨੁੱਖ ਦਾ ਆਚਰਣ ਤਾਂ ਬਣਦਾ ਹੀ ਘਰ ਵਿੱਚ ਹੈ। ਲੇਖਕ ਕਿਸੇ ਦੇ ਸੜੀਅਲ ਸੁਭਾਅ ਦਾ ਕਾਰਨ ਘਰ ਦੇ ਪਿਆਰ ਦਾ ਅਭਾਵ ਮੰਨਦਾ ਹੈ। ਲੇਖਕ ਆਪਣੀ ਇੱਕ ਜਾਣਕਾਰ ਬ੍ਰਿਧ ਬ੍ਰਿਧ ਬੀਬੀ ਦੀ ਉਦਾਹਰਨ ਦਿੰਦਾ ਹੈ, ਜੋ ਨੇਕੀ ਅਤੇ ਪਰਉਪਕਾਰ ਦੀ ਪੁਤਲੀ ਤਾਂ ਸੀ, ਪਰ ਉਸ ਦਾ ਸੁਭਾਅ ਬਹੁਤ ਖਰਵਾ ਅਤੇ ਖਿਝੂ ਸੀ। ਇਸ ਦਾ ਕਾਰਨ ਇਹ ਸੀ ਕਿ ਪਤੀ ਜਵਾਨੀ ਵਿੱਚ ਹੀ ਉਸਦਾ ਸਾਥ ਛੱਡ ਗਿਆ ਸੀ ਅਤੇ ਝੋਲੀ ਜਿਹੜੀ ਸੀ ਪੁੱਤਰਾਂ ਧੀਆਂ ਤੋਂ ਖਾਲੀ ਰਹੀ ਸੀ। ਤਾਂ ਹੁਣ ਇਹਦੇ ਵਿੱਚ ਜਿਹੜਾ ਲੇਖਕ ਹੈ ਉਹ ਦੱਸ ਰਿਹਾ ਹੈ ਕਿ ਜਿਹੜਾ ਮਨੁੱਖ ਦਾ ਆਚਰਣ ਹੈ।
ਜਿਹੜਾ ਮਨੁੱਖ ਦਾ ਆਚਰਣ ਉਹ ਕਿੱਥੋਂ ਬਣਦਾ? ਉਹ ਘਰ ਦੀ ਚਾਰ ਦੀਵਾਰੀ 'ਚੋਂ ਹੀ ਬਣਦਾ ਹੈ। ਅਸਲ ਵਿੱਚ ਜਿਹੜਾ ਮਨੁੱਖ ਦਾ ਆਚਰਣ ਹੈ, ਉਹ ਘਰ ਦੇ ਅੰਦਰ ਹੀ ਬਣਦਾ ਅਤੇ ਉੱਥੇ ਜਿਹੜੇ ਅੰਦਰਲੇ ਹਾਲਾਤ ਹੁੰਦੇ ਨੇ, ਉਹ ਬਹੁਤ ਜ਼ਿਆਦਾ ਅਸਰ ਕਰਦੇ ਨੇ ਉਸਦੇ ਆਚਰਣ ਬਣਾਉਣ ਦੇ ਵਿੱਚ। ਉਹਦਾ ਚੰਗਾ ਮਾੜਾ ਆਚਰਣ ਬਣਾਉਣ ਦੇ ਵਿੱਚ ਘਰ ਬਹੁਤ ਹੀ ਮਹੱਤਵਪੂਰਨ ਭੂਮਿਕਾ ਜਿਹੜੀ ਹੈ, ਘਰ ਦੀ ਇੱਕ ਵਿਸ਼ੇਸ਼ ਭੂਮਿਕਾ ਹੁੰਦੀ ਹੈ। ਲੇਖਕ ਇਹਦੇ ਵਿੱਚ ਕਿਸੇ ਲੇਖਕ ਕਿਸੇ ਦੇ ਸੜੀਅਲ ਸੁਭਾਅ ਦਾ ਕਾਰਨ ਘਰ ਦੇ ਪਿਆਰ ਦਾ ਅਭਾਵ ਮੰਨਦਾ। ਹੁਣ ਇਹਦੇ ਵਿੱਚ ਲੇਖਕ ਕਹਿੰਦਾ, ਜੇ ਕਿਸੇ ਦਾ ਸੁਭਾਅ ਗੰਦਾ ਹੈ, ਉਹਦਾ ਸੜੀਅਲ ਜਿਹਾ ਸੁਭਾਅ ਹੈ, ਤਾਂ ਉਹ ਉਹਦਾ ਕਾਰਨ ਕੀ ਹੈ ਕਿ ਉਹਨੂੰ ਜਿਹੜਾ ਘਰ ਦਾ ਪਿਆਰ ਨਹੀਂ ਮਿਲਿਆ। ਪਿਆਰ ਦਾ ਅਭਾਵ ਮਤਲਬ ਘਰ ਦਾ ਪਿਆਰ ਜਿਹੜਾ ਉਸਨੂੰ ਨਹੀਂ ਮਿਲਿਆ। ਤਾਂ ਇਹਦੇ ਵਿੱਚ ਜਿਹੜਾ ਲੇਖਕ ਹੈ, ਇੱਕ ਉਦਾਹਰਨ ਦਿੰਦੇ ਹੋਏ ਉਹ ਕਹਿੰਦਾ ਹੈ, ਤਾਂ ਲੇਖਕ ਆਪਣੀ ਇੱਕ ਜਾਣਕਾਰ ਬੀਬੀ, ਲੇਖਕ ਦੀ ਕੋਈ ਜਾਣਕਾਰ ਇੱਕ ਬ੍ਰਿਧ ਬੀਬੀ, ਮਤਲਬ ਇੱਕ ਬਜ਼ੁਰਗ ਔਰਤ ਦੀ ਉਹ ਉਦਾਹਰਨ ਦਿੰਦਿਆਂ ਹੋਇਆਂ ਕਹਿੰਦਾ ਹੈ, ਇੱਕ ਜਾਣਕਾਰ ਬੀਬੀ ਦੀ ਜਿਹੜੇ ਉਹਦਾ ਹਵਾਲਾ ਦਿੰਦਾ ਹੋਇਆ ਕਹਿੰਦਾ ਹੈ ਕਿ ਉਹ ਬ੍ਰਿਧ ਬੀਬੀ ਜਿਹੜੇ ਸੀਗੇ ਕਿ ਉਹ ਬੜੀ ਨੇਕੀ ਅਤੇ ਪਰਉਪਕਾਰ ਦੀ ਪੁਤਲੀ ਸੀ। ਉਹ ਸਵੇਰੇ ਸ਼ਾਮ ਜਿਹੜੇ ਸੀ ਗੁਰਦੁਆਰੇ ਜਾਂਦੇ ਸੀ ਅਤੇ ਉਹ ਉਹ ਉੱਥੇ ਗੁਰਦੁਆਰੇ ਜਾਂਦੇ, ਦੁਖੀਆਂ ਨੂੰ ਦੇਖ ਕੇ ਉਹ ਦੁਖੀ ਹੋ ਜਾਂਦੇ ਸੀ ਅਤੇ ਉਹ ਕਿਸੇ ਦੇ ਦੁੱਖ ਨੂੰ ਦੇਖ ਕੇ ਦੁਖੀ ਹੋ ਜਾਂਦੇ ਸੀ ਅਤੇ ਉਹ ਬੜਾ ਉਹਨਾਂ ਦੇ ਅੰਦਰ ਹਮਦਰਦੀ, ਉਹਨਾਂ ਦਾ ਜਿਹੜਾ ਵਲਵਲਾ ਸੀ ਇੰਨਾ ਕੋਮਲ ਅਤੇ ਪਵਿੱਤਰ ਸੀ ਅਤੇ ਉਹ ਹ ਹਮਦਰਦੀ ਉਹਨਾਂ ਦੇ ਅੰਦਰ ਜਿਹੜੀ ਸੀ ਕੁੱਟ ਕੁੱਟ ਪੈਂਦੀ ਸੀ। ਉਹ ਬੱਚਿਆਂ ਨੂੰ ਦੇਖ ਕੇ ਬੱਚੇ ਬਣ ਜਾਂਦੇ ਸੀ, ਪਰ ਜਿਹੜਾ ਉਹਨਾਂ ਦਾ ਸੁਭਾਅ ਸੀ ਉਹ ਬਹੁਤ ਹੀ ਖਰਵਾ ਅਤੇ ਖਿਝੂ ਸੀ। ਇਸ ਦਾ ਕਾਰਨ ਇਹ ਸੀ। ਫਿਰ ਜਦੋਂ ਉਹਦਾ ਪਿੱਛਾ ਫਰੋਲਿਆ ਗਿਆ, ਮਾਤਾ ਦਾ ਪਤਾ ਲੱਗਿਆ, ਉਹਦਾ ਪਿੱਛੇ ਦੇਖਣ 'ਤੇ, ਉਹਦੀ ਬੈਕਗਰਾਊਂਡ ਦੇਖਣ 'ਤੇ ਪਤਾ ਲੱਗਦਾ ਹੈ ਕਿ ਜਿਹੜਾ ਉਹਦਾ ਪਤੀ ਸੀ, ਉਹਦਾ ਜਵਾਨੀ ਦੇ ਵਿੱਚ ਹੀ ਸਾਥ ਛੱਡ ਗਿਆ ਸੀ, ਵੀ ਉਹਦੇ ਉਹਦੇ ਹਸਬੈਂਡ ਦੀ ਉਹਦੀ ਡੈਥ ਹੋ ਗਈ ਸੀ, ਉਹ ਮਰ ਗਿਆ ਸੀ ਜਵਾਨੀ ਦੇ ਵਿੱਚ ਹੀ। ਅਤੇ ਇਸ ਕਰਕੇ ਉਹਦੀ ਜਿਹੜੀ ਝੋਲੀ ਜਿਹੜੀ ਸੀ ਅਤੇ ਨਾ ਉਹਦੇ ਕੋਲ ਪੁੱਤਰ ਸੀ, ਨਾ ਕੋਈ ਧੀ ਸੀ, ਅਤੇ ਉਹ ਜਿਹੜੀ ਸੀ ਉਹਨੂੰ ਜਿਹੜਾ ਸੀ ਇਸ ਤਰ੍ਹਾਂ ਤਾਂ ਘਰ ਦਾ ਉਹ ਜਿਹੜਾ ਪਿਆਰ ਹੀ ਨਹੀਂ ਮਿਲਿਆ। ਤਾਂ ਉਹ ਪਤੀ ਜਵਾਨੀ ਵਿੱਚ ਹੀ ਚਲਾ ਗਿਆ ਅਤੇ ਉਹਦੀ ਜਿਹੜੀ ਝੋਲੀ ਸੀ ਧੀਆਂ ਪੁੱਤਰਾਂ ਤੋਂ ਸੱਖਣੀ ਸੀ, ਮਤਲਬ ਉਹਦੀ ਜਿਹੜੀ ਧੀ ਝੋਲੀ ਸੀ ਉਹਦੇ ਉਹਦੇ ਕੋਲ ਕੋਈ ਧੀ ਪੁੱਤਰ ਨਹੀਂ ਸੀ, ਤਾਂ ਇਸ ਕਰਕੇ ਉਹਨੂੰ ਜਿਹੜਾ ਉਹਦਾ ਘਰ ਦਾ ਪਿਆਰ ਨਹੀਂ ਮਿਲਿਆ ਅਤੇ ਉਹ ਉਹਨਾਂ ਉਹ ਜਿਹੜੇ ਸੀ ਇਸ ਕਰਕੇ ਉਹ ਜਿਹੜੇ ਮਤਲਬ ਉਹਨਾਂ ਦਾ ਜਿਹੜਾ ਸੁਭਾਅ ਸੀ ਇਸ ਤਰੀਕੇ ਦਾ ਸੀ। ਅੰਦਰੋਂ ਬਹੁਤ ਕੋਮਲ ਸੀ, ਪਰ ਉਹ ਗੁੱਸਾ, ਉਹਦਾ ਗੁੱਸੇ ਦਾ ਕਾਰਨ ਕੀ ਸੀ ਕਿ ਉਹਨਾਂ ਨੂੰ ਉਹਨਾਂ ਦਾ ਘਰ ਦਾ ਪਿਆਰ ਨਹੀਂ ਮਿਲਿਆ। ਇਸ ਤੋਂ ਅੱਗੇ ਲੇਖਕ ਲਿਖਦਾ ਹੈ ਕਿ ਕਈ ਕਥੱਕੜ ਕਥਾਵਾਚਕ ਆਪਣੀ ਸਿਆਣਪ ਦੇ ਚਮਤਕਾਰ ਦੱਸ ਕੇ ਲੋਕਾਂ ਨੂੰ ਹੈਰਾਨ ਤਾਂ ਕਰ ਦਿੰਦੇ ਹਨ। ਹੁਣ ਇਹਦੇ ਵਿੱਚ ਦੱਸ ਰਿਹਾ ਹੈ ਲੇਖਕ, ਕਹਿੰਦਾ ਕਈ ਕਥੱਕੜ ਕਥਾਵਾਚਕ ਆਪਣੀ ਸਿਆਣਪ ਅਤੇ ਚਮਤਕਾਰ ਦੱਸ ਕੇ ਲੋਕਾਂ ਨੂੰ ਹੈਰਾਨ ਤਾਂ ਕਰ ਦਿੰਦੇ ਹਨ, ਪਰ ਉਹਨਾਂ ਦੇ ਦਿਲ ਵਿੱਚ ਦੁਖੀ ਵਿਅਕਤੀ ਲਈ ਹਮਦਰਦੀ ਨਹੀਂ ਹੁੰਦੀ। ਇਸ ਦਾ ਕਾਰਨ ਉਹਨਾਂ ਨੂੰ ਘਰ ਦਾ ਪਿਆਰ ਨਾ ਮਿਲਣਾ ਹੈ। ਅਜਿਹੇ ਉਪਦੇਸ਼ਕ ਅਤੇ ਲਿਖਾਰੀ ਵੱਡੇ ਵੱਡੇ ਗੁਰੂਆਂ ਅਤੇ ਪੈਗੰਬਰਾਂ ਦੇ ਜੀਵਨ ਨੂੰ ਵੀ ਰੋਗੀ ਜੀਵਨ ਤੋਂ ਸੱਖਣਾ ਦੱਸਦੇ ਹਨ। ਉਹ ਇਹ ਨਹੀਂ ਜਾਣਦੇ ਕਿ ਬਚਪਨ ਦਾ ਸੁਭਾਅ ਮਹਾਂਪੁਰਸ਼ਾਂ ਦੀ ਬਣਤਰ ਲਈ ਵੀ ਆਮ ਮਨੁੱਖਾਂ ਵਰਗਾ ਜ਼ਰੂਰੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਤੀ ਬੀਬੀ ਨਾਨਕੀ ਦੇ ਪਿਆਰ ਨੂੰ ਸਭ ਜਾਣਦੇ ਹਨ। ਤਾਂ ਹੁਣ ਇਹਦੇ ਵਿੱਚ ਲੇਖਕ ਅੱਗੇ ਦੱਸ ਰਿਹਾ ਕਿ ਕਹਿੰਦਾ ਕਈ ਕਥੱਕੜ ਕਥਾਵਾਚਕ ਇਹੋ ਜਿਹੇ ਹੁੰਦੇ, ਆਪਣੀ ਸਿਆਣਪ ਦੇ ਨਾਲ, ਚਮਤਕਾਰਾਂ ਦੇ ਨਾਲ ਲੋਕਾਂ ਨੂੰ ਹੈਰਾਨ ਕਰ ਦਿੰਦੇ ਨੇ, ਆਪਣੇ ਵੱਡੇ ਵੱਡੇ ਉਪਦੇਸ਼ ਦੇ ਕੇ। ਬੜੇ ਕਥਾ ਕਥੱਕੜ ਕੀ ਹੁੰਦੇ ਨੇ? ਕਥਾਵਾਚਕ, ਜਿਹੜੇ ਵੱਡੇ ਵੱਡੇ ਕਥਾਵਾਂ ਸੁਣਾਉਂਦੇ ਨੇ ਅਤੇ ਵੱਡੇ ਗਿਆਨ ਵਿਆਨ ਦੀਆਂ ਗੱਲਾਂ ਕਰਦੇ ਨੇ ਅਤੇ ਉਹ ਆਪਣੀ ਸਿਆਣਪ ਦੇ ਨਾਲ ਲੋਕਾਂ ਨੂੰ ਕਹਿੰਦੇ ਹੈਰਾਨ ਕਰ ਦਿੰਦੇ ਨੇ, ਪਰ ਉਹਨਾਂ ਦੇ ਦਿਲ ਵਿੱਚ ਦੁਖੀ ਵਿਅਕਤੀ ਲਈ ਹਮਦਰਦੀ ਨਹੀਂ ਹੁੰਦੀ। ਪਰ ਉਹਨਾਂ ਦੇ ਦਿਲ ਦੇ ਅੰਦਰ ਜਿਹੜਾ ਕਿ ਘਰ ਦਾ ਪਿਆਰ ਤਾਂ ਹੁੰਦਾ ਨਹੀਂ, ਕਿਉਂਕਿ ਉਹ ਕਈ ਕਈ ਸਾਲ, ਕਈ ਕਈ ਮਹੀਨੇ ਆਪਣੇ ਘਰਾਂ ਤੋਂ ਦੂਰ ਰਹਿੰਦੇ ਨੇ ਅਤੇ ਉਹ ਜਦੋਂ ਕੋਈ ਦੁਖੀ ਉਹਨਾਂ ਦੇ ਦਰਵਾਜ਼ੇ 'ਤੇ ਚਲਾ ਜਾਵੇ ਤਾਂ ਕਈ ਕਈ ਘੰਟੇ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ। ਤਾਂ ਉਹਨਾਂ ਦੇ ਦਿਲਾਂ ਦੇ ਅੰਦਰ ਦੁਖੀਆਂ ਦੇ ਲਈ ਕੋਈ ਹਮਦਰਦੀ ਨਹੀਂ ਹੁੰਦੀ। ਕਾਰਨ ਕੀ ਹੁੰਦਾ ਕਿ ਉਹਨਾਂ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਹੁੰਦਾ, ਕਿਉਂਕਿ ਉਹ ਖੁਦ ਹੀ ਆਪਣੇ ਆਪਣੇ ਘਰਾਂ ਪਰਿਵਾਰਾਂ ਤੋਂ ਬਹੁਤ ਦੂਰ ਰਹਿੰਦੇ ਹਨ। ਅਤੇ ਅਜਿਹੇ ਉਪਦੇਸ਼ ਅਤੇ ਲਿਖਾਰੀ ਵੱਡੇ ਵੱਡੇ ਗੁਰੂਆਂ ਅਤੇ ਪੈਗੰਬਰਾਂ ਦੇ ਜੀਵਨਾਂ ਨੂੰ ਵੀ ਘਰੋਗੀ ਜੀਵਨ ਤੋਂ ਸੱਖਣਾ ਮੰਨ ਬਣਾ ਕੇ ਦੱਸਦੇ। ਹੁਣ ਜਿਵੇਂ ਉਹ ਆਪ ਘਰੋਗੀ ਜੀਵਨ ਤੋਂ ਸੱਖਣੇ ਨੇ, ਘਰ ਦੇ ਪਿਆਰ ਤੋਂ ਸੱਖਣੇ ਨੇ, ਮਤਲਬ ਵਾਂਝੇ ਨੇ, ਉਹਨਾਂ ਨੂੰ ਘਰ ਦਾ ਪਿਆਰ ਨਹੀਂ ਮਿਲਿਆ, ਤਾਂ ਉਹ ਇਸੇ ਤਰ੍ਹਾਂ ਹੀ ਉਹ ਵੱਡੇ ਵੱਡੇ ਗੁਰੂਆਂ ਅਤੇ ਪੈਗੰਬਰਾਂ ਦੇ ਜੀਵਨਾਂ ਨੂੰ ਵੀ ਇਹੀ ਦੱਸਦੇ ਨੇ ਵੀ ਉਹ ਜਿਵੇਂ ਬਚਪਨ ਤੋਂ ਹੀ, ਜਿਵੇਂ ਉਹ ਸੀ ਮਹਾਂਪੁਰਸ਼ ਜਿਹੜੇ ਸੀਗੇ, ਬਚਪਨ ਤੋਂ ਹੀ ਗਿਆਨ ਵਿਆਨ ਦੀਆਂ ਗੱਲਾਂ ਕਰਦੇ ਸੀ। ਉਹ ਇਹ ਨਹੀਂ ਜਾਣਦੇ ਕਿ ਜਿਹੜੇ ਵੱਡੇ ਵੱਡੇ ਮਹਾਂਪੁਰਸ਼ ਹੋਏ ਨੇ, ਉਹ ਵੀ ਆਮ ਮਨੁੱਖਾਂ ਵਰਗੇ ਹੀ ਮਨੁੱਖ ਸੀ। ਉਹਨਾਂ ਨੇ ਵੀ ਬਚਪਨ ਦੇ ਵਿੱਚ ਲਾਡ ਪਿਆਰ ਮਾਣਿਆ, ਲਾਡ ਪਿਆਰ ਵਾਲੀਆਂ ਤੋਤਲੀਆਂ ਗੱਲਾਂ ਕੀਤੀਆਂ, ਤਾਂ ਉਹ ਉਹ ਵੀ ਉਹਨਾਂ ਨੇ ਵੀ ਆਪਣਾ ਬਚਪਨ ਅਤੇ ਘਰ ਦਾ ਪਿਆਰ ਭੋਗਿਆ। ਤਾਂ ਉਹ ਜਿਹੜੇ ਕਥਾਵਾਚਕ ਨੇ, ਉਹ ਜਿਹੜੇ ਨੇ ਬਿਨਾਂ ਸੋਚੇ ਸਮਝੇ ਜਿਹੜੇ ਨੇ ਇਹ ਲਿਖ ਦਿੰਦੇ ਨੇ, ਜਿਵੇਂ ਉਹ ਸ਼ੁਰੂ ਤੋਂ ਹੀ ਬਚਪਨ ਦੇ ਵਿੱਚ ਹੀ ਜਿਹੜੇ ਕਿ ਵੱਡੇ ਵੱਡੇ ਪੈਗੰਬਰ ਨੇ, ਉਹ ਸ਼ੁਰੂ ਤੋਂ ਹੀ ਗਿਆਨਵਾਨ ਸੀ। ਤਾਂ ਇਸੇ ਤਰ੍ਹਾਂ ਉਹਨਾਂ ਨੇ ਈਸਾ ਦਾ ਜੀਵਨ ਵੀ ਜਿਹੜਾ ਸੀਗਾ, ਜਿਹੜਾ ਈਸਾ ਦਾ ਜ- ਬਚਪਨ ਸੀਗਾ ਉਹਨਾਂ ਦਾ, ਉਹਨੂੰ ਵੀ ਬਿਨਾਂ ਸੋਚੇ ਸਮਝੇ, ਬਿਨਾਂ ਜਾਣਕਾਰੀ ਤੋਂ ਉਹਨਾਂ ਨੇ ਲਿਖ ਦਿੱਤਾ ਸੀਗਾ। ਤਾਂ ਇਸੇ ਤਰ੍ਹਾਂ ਜੇ ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਤੀ ਬੀਬੀ ਨਾਨਕੀ ਦੇ ਪਿਆਰ। ਹੁਣ ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਸੀ, ਉਹਨਾਂ ਦਾ ਭੈਣ ਆਪਣੀ ਭੈਣ ਬੀਬੀ ਨਾਨਕੀ ਨਾਲ ਕਿੰਨਾ ਪਿਆਰ ਸੀ, ਇਹ ਸਾਰੇ ਜਾਣਦੇ ਨੇ। ਤਾਂ ਜਿਹੜੀ ਬੀਬੀ ਨਾਨਕੀ ਸੀ, ਉਹ ਕੀ ਕਰਦੀ ਸੀ? ਉਹਨਾਂ ਨੂੰ ਗੋਦੀ ਚੁੱਕ ਕੇ ਰੱਖਦੀ ਸੀ, ਉਹਨਾਂ ਨੂੰ ਲੋਰੀਆਂ ਦੇ ਕੇ ਸੁਆਉਂਦੀ ਸੀ, ਆਪਣੇ ਪਿਤਾ ਦੇ ਆਪਣੇ ਪਿਤਾ ਦੀਆਂ ਝਿੜਕੀਆਂ ਤੋਂ ਉਹਨਾਂ ਨੂੰ ਬਚਾਉਂਦੀ ਸੀ, ਆਪਣੇ ਪਿਤਾ ਦੇ ਹਾਂ ਝਿੜਕੀਆਂ ਤੋਂ ਉਹਨਾਂ ਨੂੰ ਬਚਾਉਂਦੀ ਸੀ। ਤਾਂ ਇਸ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਤਾਂ ਘਰ ਦਾ ਪਿਆਰ ਮਾਣਿਆ, ਭੈਣ ਭਰਾ ਦੇ ਭੈਣ ਦਾ ਪਿਆਰ ਮਾਣਿਆ, ਮਾਂ ਦਾ ਪਿਆਰ ਮਾਣਿਆ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਪਰਦੇਸ ਯਾਤਰਾ ਕਰਕੇ ਜਦੋਂ ਵਾਪਸ ਲੌਟਦੇ ਨੇ, ਵਾਪਸ ਆਉਂਦੇ ਨੇ, ਤਾਂ ਉਹ ਜਦੋਂ ਉਹ ਫਿਰ ਆਪਣੇ ਜਿਹੜਾ ਉਹਨਾਂ ਦਾ ਸਾਥੀ ਮਰਦਾਨਾ ਹੁੰਦਾ ਅਤੇ ਉਹਦੇ ਨਾਲ ਹੁੰਦੇ ਨੇ, ਤਾਂ ਉਹਨੂੰ ਮਰਦਾਨੇ ਨੂੰ ਕਹਿੰਦੇ ਆ ਵੀ ਤੂੰ ਜਾ, ਮੇਰੇ ਘਰ ਦਾ ਹਾਲ ਚਾਲ ਲੈ ਕੇ ਆ ਅਤੇ ਮੇਰੇ ਘਰਦਿਆਂ ਨੂੰ ਇਹ ਨਾ ਦੱਸੀਂ ਵੀ ਮੈਂ ਵੀ ਨਾਲ ਆਇਆ। ਤਾਂ ਉਹ ਮਰਦਾਨਾ ਜਦੋਂ ਇਹਨਾਂ ਦੇ ਘਰ ਪਹੁੰਚਦਾ ਅਤੇ ਉੱਥੇ ਹਾਲ ਚਾਲ ਲੈ ਕੇ ਜਦੋਂ ਵਾਪਸ ਵਿਦਾ ਹੋਣ ਲੱਗਦਾ ਤਾਂ ਜਿਹੜੀ ਉਹਨਾਂ ਦੀ ਮਾਤਾ ਤ੍ਰਿਪਤਾ ਜੀ ਹੁੰਦੀ ਉਹ ਵੀ ਉਹਨਾਂ ਦੇ ਪਿੱਛੇ ਪਿੱਛੇ ਤੁਰ ਪੈਂਦੀ ਹੈ ਅਤੇ ਜ ਉਸੇ ਥਾਂ 'ਤੇ ਪਹੁੰਚ ਜਾਂਦੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਹੁੰਦੇ ਹਨ। ਤਾਂ ਉਹ ਉਸ ਟਾਈਮ ਜਦੋਂ ਉਹ ਗੁਰੂ ਨਾਨਕ ਦੇਵ ਜੀ ਦੇ ਕੋਲ ਪਹੁੰਚ ਜਾਂਦੀ ਹੈ, ਤਾਂ ਉਹ ਉਹਨੂੰ ਦੇਖ ਕੇ ਅਤੇ ਮਤਲਬ ਉਹਨਾਂ ਦਾ ਦਿਲ ਇਸ ਤਰੀਕੇ ਨਾਲ ਹੋ ਜਾਂਦਾ ਹੈ ਅਤੇ ਉਹ ਬੇਚੈ ਉਹ ਆਪਣੇ ਪੁੱਤਰ ਨੂੰ ਉੱਥੇ ਦੇਖ ਕੇ ਉਹ ਮਤਲਬ ਆ ਜਾਂਦੇ ਆ ਅਤੇ ਉੱਥੇ ਗੁਰੂ ਜੀ ਬੈਠੇ ਹੁੰਦੇ ਆ। ਤਾਂ ਲੇਖਕ ਕਹਿੰਦਾ ਕਿ ਜੇਕਰ ਕਿਸੇ ਮਾਂ ਦੇ ਵੱਡੇਪਣ ਅਤੇ ਅਰਸ਼ੀ ਨਜ਼ਾਰੇ ਨੂੰ ਦੇਖਣਾ ਹੋਵੇ ਤਾਂ ਇਸ ਨਜ਼ਾਰੇ ਦਾ ਹਾਲ ਪੜ੍ਹੇ। ਮਾਂ ਆਪਣੇ ਪੁੱਤਰ ਨੂੰ ਦੇਖ ਕੇ ਬਹਿਬਲ ਹੋ ਜਾਂਦੀ ਹੈ, ਦੁਖੀ ਹੋ ਜਾਂਦੀ ਹੈ। ਤਾਂ ਲੇਖਕ ਕਹਿੰਦਾ ਕਿ ਗੁਰੂ ਸਾਹਿਬ ਦੇ ਦਿਲ ਦੇ ਦਿਲ ਦੇ ਅੰਦਰ ਜਿਹੜਾ ਸੀਗਾ, ਉਹ ਮਾਂ ਦਾ ਪਿਆਰ, ਭੈਣ ਦਾ ਪਿਆਰ, ਉਹ ਸਭ ਕੁਛ ਸੀ। ਤਾਂ ਇਸ ਤਰ੍ਹਾਂ ਅੱਗੇ ਉਹਨਾਂ ਨੇ ਇੱਕ ਉਦਾਹਰਨ ਹੋਰ ਦਿੱਤੀ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਉੱਤੇ ਉਹਨਾਂ ਦੀ ਪਤਨੀ ਖਦੀਜਾ ਦਾ ਅਸਰ ਘੱਟ ਨਹੀਂ ਸੀ, ਜਿਨ੍ਹਾਂ ਨੇ ਔਖੇ ਸ ਔਖੇ ਤੋਂ ਔਖੇ ਸਮੇਂ ਉਹਨਾਂ ਦੀ ਮਦਦ ਕੀਤੀ।
ਤਾਂ ਹੁਣ ਇਹਦੇ ਵਿੱਚ ਇੱਕ ਉਦਾਹਰਨ ਉਹਨਾਂ ਦਿੱਤੀ ਹੈ ਹਜ਼ਰਤ ਮੁਹੰਮਦ ਸਾਹਿਬ ਦੀ। ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ 'ਤੇ ਉਹਨਾਂ ਦੀ ਜਿਹੜੀ ਪਤਨੀ ਸੀ ਖਦੀਜਾ, ਉਹ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਸੀ। ਉਹ ਵੀ ਉਹਨਾਂ ਦੀ ਹਰ ਮੁਸ਼ਕਿਲ ਤੋਂ ਮੁਸ਼ਕਿਲ ਸਮੇਂ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਮਦਦ ਕੀਤੀ। ਅਤੇ ਜਦੋਂ ਹਜ਼ਰਤ ਮੁਹੰਮਦ ਸਾਹਿਬ ਨੂੰ ਰੱਬ ਦੀ ਬਾਣੀ ਆਉਂਦੀ ਸੀ, ਤਾਂ ਜਦੋਂ ਰੱਬ ਦੀ ਬਾਣੀ ਆਉਂਦੀ ਸੀ ਤਾਂ ਉਹ ਇੰਨੇ ਨਿਸਲ ਹੋ ਜਾਂਦੇ ਸੀ ਕਿ ਉਹ ਥੱਕ ਕੇ ਨਿਸਲ ਹੋ ਜਾਂਦੇ, ਥੱਕ ਕੇ ਨਿਸਲ ਹੋ ਜਾਣਾ ਮਤਲਬ ਥੱਕ ਕੇ ਚੂਰ ਹੋ ਜਾਂਦੇ ਸੀ। ਤਾਂ ਉਸ ਵਕਤ ਜਿਹੜੀ ਉਹਨਾਂ ਦੀ ਪਤਨੀ ਖਦੀਜਾ ਸੀ, ਉਹਨਾਂ ਨੂੰ ਆਪਣੇ ਪੱਟ 'ਤੇ ਰੱਖ ਕੇ, ਉਹਨਾਂ ਦਾ ਸਿਰ ਆਪਣੇ ਪੱਟ 'ਤੇ ਰੱਖ ਕੇ ਅਤੇ ਉਹਨਾਂ ਨੂੰ ਪੂਰਾ ਆਰਾਮ ਦਿੰਦੀ ਸੀ। ਤਾਂ ਇਸ ਤਰ੍ਹਾਂ ਅਤੇ ਉਹ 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 ਵੀ ਘਰ ਦੇ ਪਿਆਰ ਦੇ ਵਿੱਚ ਸੀ। ਅਤੇ ਇਹਦੇ ਵਿੱਚ ਇੱਕ ਉਦਾਹਰਨ ਹੋਰ ਦਿੱਤੀ, ਜੇ ਕਾਰਲਾਈਲ ਆਪਣੀ ਪਤਨੀ ਨੂੰ ਪਿਆਰ ਕਰਦਾ ਤਾਂ ਉਹ ਖਿਝੂ ਅਤੇ ਸੜੀਅਲ ਸੁਭਾਅ ਦਾ ਨਾ ਹੁੰਦਾ। ਹੁਣ ਇਹਦੇ ਵਿੱਚ ਇੱਕ ਉਦਾਹਰਨ ਹੋਰ ਹੈ, ਇੱਕ ਕਾਰਲਾਈਲ ਸੀ ਅਤੇ ਜਿਹੜਾ ਕਿ ਉਹ ਚੌਵੀ ਘੰਟੇ ਜਿਹੜਾ ਆਪਣੇ ਕਮਰੇ ਦੇ ਵਿੱਚ ਬੈਠਾ ਲਿਖਦਾ ਰਹਿੰਦਾ ਸੀ ਅਤੇ ਉਹ ਉਹ ਲਿਖਦਾ ਰਹਿੰਦਾ ਸੀ ਅਤੇ ਉਸਦੀ ਪਤਨੀ ਜਿਹੜੀ ਹੈ ਉਹ ਬਾਹਰ ਬਰਾਂਡੇ 'ਚ ਬੈਠੀ ਬਾਹਰ ਆਉਂਦੇ ਜਾਂਦੇ ਲੋਕਾਂ ਨੂੰ ਬੜੀਆਂ ਤਰਸਾਈਆਂ ਨਜ਼ਰਾਂ ਨਾਲ ਦੇਖਦੀ ਰਹਿੰਦੀ ਸੀ। ਅਤੇ ਉਹ ਜਦੋਂ ਅੰਦਰ ਜਾਣ ਦੀ ਹਿੰਮਤ ਕਰਨਾ ਚਾਹੁੰਦੀ ਸੀ, ਕਾਰਲਾਈਲ ਦੇ ਕੋਲ ਜਾਣਾ ਚਾਹੁੰਦੀ ਸੀ, ਪਰ ਕਾਰਲਾਈਲ ਜਦੋਂ ਉਹ ਹਿੰਮਤ ਕਰਕੇ ਦਰਵਾਜ਼ਾ ਖੋਲ੍ਹ ਕੇ ਕਾਰਲਾਈਲ ਵੱਲ ਜਦੋਂ ਅੰਦਰ ਜਾਣ ਦੀ ਕੋਸ਼ਿਸ਼ ਕਰੇ ਤਾਂ ਕਾਰਲਾਈਲ ਉਹਨੂੰ ਝਿੜਕ ਕੇ, ਫਟਕਾਰ ਕੇ ਬਾਹਰ ਕੱਢ ਦਿੰਦਾ ਸੀ। ਤਾਂ ਇਹਦੇ ਵਿੱਚ ਇਹ ਦੱਸਿਆ ਲੇਖਕ ਨੇ, ਜੇ ਕਹਿੰਦੇ ਜੇ ਕਾਰਲਾਈਲ ਆਪਣੀ ਪਤਨੀ ਨੂੰ ਪਿਆਰ ਕਰਦਾ ਹੁੰਦਾ ਤਾਂ ਉਹ ਇੰਨਾ ਸੜੀਅਲ ਅਤੇ ਖਿਝੂ ਸੁਭਾਅ ਦਾ ਨਾ ਹੁੰਦਾ। ਤਾਂ ਇਹਦੇ ਵਿੱਚ ਸਾਰੀ ਜੋ ਮਹਿਮਾ ਦੱਸੀ ਜਾ ਰਹੀ ਹੈ, ਘਰ ਦੇ ਪਿਆਰ ਤੋਂ ਹੀ ਆਦਮੀ ਦੀ ਬਣਤਰ ਦਾ ਪਤਾ ਲੱਗਦਾ। ਘਰ ਦਾ ਪਿਆਰ ਜਿਹੜਾ ਹੈ ਕਿੰਨਾ ਜ਼ਰੂਰੀ ਹੈ ਅਤੇ ਕਿਵੇਂ ਬੰਦੇ ਬੰਦੇ ਦੀ, ਇਨਸਾਨ ਦੀ, ਮਨੁੱਖ ਦੀ ਬਣਤਰ ਬਣਾਉਣ ਦੇ ਵਿੱਚ ਉਹ ਕਿੰਨਾ ਉਪਯੋਗੀ ਹੈ। ਅੱਗੇ ਲੇਖਕ ਦੱਸਦਾ ਹੈ, ਅੱਜ ਕੱਲ੍ਹ ਬਹੁਤੀ ਦੁਰਾਚਾਰੀ ਦਾ ਕਾਰਨ ਘਰੋਗੀ ਵਸੋਂ ਦਾ ਘਾਟਾ ਅਤੇ ਬਾਜ਼ਾਰੀ ਰਹਿਣੀ ਬਹਿਣੀ ਦਾ ਵਾਧਾ ਹੈ। ਲੋਕ ਘਰੋਗੀ ਜੀਵਨ ਦੀ ਥਾਂ ਕਲੱਬਾਂ ਅਤੇ ਹੋਟਲਾਂ ਦੀ ਰਹਿਣੀ ਨੂੰ ਜ਼ਿਆਦਾ ਪਸੰਦ ਕਰਦੇ ਹਨ। ਸਿੱਟੇ ਵਜੋਂ ਲੋਕਾਂ 'ਚ ਘਰੋਗੀ ਆਚਰਣ ਜਿਹੜਾ ਤੋਂ ਪੈਦਾ ਹੋਣ ਵਾਲੇ ਗੁਣ ਘੱਟ ਰਹੇ ਹਨ। ਨੌਜਵਾਨਾਂ ਵਿਦਿਆਰਥੀਆਂ ਬਾਰੇ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਉਹ ਸਮਾਜਿਕ ਵਰਤੋਂ ਵਿੱਚ ਕੋਰੇ ਅਤੇ ਗੈਰ ਜ਼ਿੰਮੇਵਾਰ ਅਤੇ ਸਦਾਚਾਰ ਦੀਆਂ ਹੱਦਾਂ ਟੱਪ ਜਾਣ ਵਾਲੇ ਹੁੰਦੇ ਹਨ। ਇਸ ਦਾ ਕਾਰਨ ਘਰਾਂ ਨੂੰ ਛੱਡ ਕੇ ਬੋਰਡਿੰਗ 'ਚ ਰਹਿਣਾ। ਹੁਣ ਇਹਦੇ ਵਿੱਚ ਲੇਖਕ ਇਹ ਦੱਸ ਰਿਹਾ ਕਿ ਅੱਜ ਕੱਲ੍ਹ ਜਿਹੜੀ ਜਿਹੜੀ ਦੁਰਾਚਾਰੀ ਹੈ, ਜਿਹੜਾ ਇੰਨਾ ਦੁਰਾਚਾਰ ਫੈਲ ਚੁੱਕਿਆ, ਤਾਂ ਉਹਦਾ ਕੀ ਹੈ, ਲੋਕ ਲੋਕਾਂ ਵੱਲੋਂ ਕੀ ਹੈ, ਕਲੱਬਾਂ ਅਤੇ ਹੋਟਲਾਂ ਦੀ ਰਹਿਣੀ ਨੂੰ ਹੁਣ ਇਹ ਲੋਕ ਜਿਹੜੇ ਨੇ ਜ਼ਿਆਦਾ ਪਸੰਦ ਕਰਦੇ ਨੇ। ਅਤੇ ਇਹਦਾ ਅਸਰ ਇਹ ਹੋ ਰਿਹਾ ਕਿ ਹੁਣ ਲੋਕਾਂ ਦੇ ਵਿੱਚ ਕੀ ਹੋ ਰਿਹਾ, ਘਰੋਗੀ ਜ਼ਿੰਮੇਵਾਰੀ ਘੱਟ ਰਹੀ ਹੈ, ਬਹਾਦਰ ਵਾਲੀ ਬਹਾਦਰੀ ਵਾਲੀ ਸ਼ਰਾਫਤ ਅਤੇ ਮਿੱਠਤ ਅਤੇ ਨਿਮਰਤਾ ਵਾਲੇ ਜਿਹੜੇ ਗੁਣ ਨੇ ਉਹ ਘੱਟ ਰਹੇ ਹਨ, ਜਿਹੜੇ ਕਿ ਘਰੋਗੀ ਆਚਰਣ ਤੋਂ ਹੀ ਪੈਦਾ ਹੁੰਦੇ ਹਨ। ਉਹ ਸਾਰੇ ਗੁਣ ਜਿਹੜੇ ਹੁਣ ਇਹ ਘੱਟ ਰਹੇ ਹਨ। ਅਤੇ ਇਹਦੇ ਵਿੱਚ ਲੇਖਕ ਨੌ ਤਾਂ ਹੀ ਗੁਰੂ ਸਾਹਿਬਾਨ ਨੇ ਜਿਹੜਾ ਸੀ ਘਰੋਗੀ ਜੀਵਨ ਦੇ ਉੱਤੇ ਜ਼ੋਰ ਦਿੱਤਾ ਹੈ। ਲੇਖਕ ਜਿਹੜਾ ਦੱਸ ਰਿਹਾ ਕਿ ਨੌਜਵਾਨਾਂ ਦੇ ਵਿੱਚ ਹੁਣ ਜਿਹੜੀ ਇਹਦੇ ਵਿੱਚ ਦੱਸ ਨੌਜਵਾਨ ਵਿਦਿਆਰਥੀਆਂ ਬਾਰੇ ਸ਼ਿਕਾਇਤੀ ਜਾਂ ਸਮਾਜਿਕ ਤੇ ਅਤੇ ਇਹਦੇ ਵਿੱਚ ਲੇਖਕ ਦੱਸ ਰਿਹਾ ਕਿ ਜਿਹੜੀ ਨੌਜਵਾਨਾਂ ਦੇ ਵਿੱਚ ਆਈ ਗੈਰ ਜ਼ਿੰਮੇਵਾਰੀ ਅਤੇ ਉਹਨਾਂ ਵੱਲੋਂ ਸਦਾਚਾਰ ਦੀਆਂ ਜਿਹੜੀਆਂ ਹੱਦਾਂ ਟੱਪ ਜਾਣ ਦਾ ਕਾਰਨ ਵੀ ਘਰਾਂ ਨੂੰ ਛੱਡ ਕੇ ਬੋਰਡਿੰਗ ਦੇ ਵਿੱਚ ਰਹਿਣਾ ਦੱਸਿਆ ਦੱਸਿਆ। ਜਿਹੜਾ ਨੌਜਵਾਨ ਕਾਫੀ ਲੰਬਾ ਸਮਾਂ ਘਰ ਤੋਂ ਦੂਰ, ਮਾਂ, ਭੈਣ, ਭਰਾ, ਭਾਈਚਾਰੇ ਸਾਰਿਆਂ ਤੋਂ ਦੂਰ ਰਹਿੰਦਾ, ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਸ਼ਰਮ, ਹਮਦਰਦੀ, ਸਨਮਾਨ ਵਾਲੇ ਘਰੋਗੀ ਗੁਣ ਜਿਹੜੇ ਪੈਦਾ ਹੀ ਨਹੀਂ ਹੁੰਦੇ। ਤਾਂ ਇਹਦੇ ਵਿੱਚ ਇਸ ਤਰੀਕੇ ਨਾਲ ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਜਿਹੜੇ ਲੋਕਾਂ ਨੂੰ ਬਾਹਰ ਦਾ ਰਹਿਣਾ ਸਹਿਣਾ, ਘਰਾਂ ਦੇ ਵਿੱਚ ਉਹ ਸਤ ਸੰਗਤ ਪਹਿਲਾਂ ਕਰਦੇ ਹੁੰਦੇ ਸੀ, ਘਰ ਦਾ ਵੱਡਾ ਮੁਖੀਆ ਹੁੰਦਾ ਸੀ, ਉਹ ਸਭ ਨੂੰ ਬਿਠਾ ਕੇ ਸੰਗਤ ਕਰਨੀ, ਘਰ ਦੇ ਵਿੱਚ ਬੈਠਣਾ। ਤਾਂ ਹੁਣ ਇੱਕ ਬਾਹਰ ਗੁਰਦੁਆਰਿਆਂ 'ਚ ਜਾਣਾ ਇੱਕ ਦਿਖਾਵਾ ਜਿਹਾ ਹੀ ਰਹਿ ਗਿਆ। ਤਾਂ ਹੁਣ ਜਿਹੜੀ ਬਾਹਰ ਦੀ ਰਹਿਣੀ ਬਹਿਣੀ ਹੈ ਉਹ ਜ਼ਿਆਦਾ ਲੋਕ ਪਸੰਦ ਕੀਤੇ ਜਾ ਰਹੇ।
ਅੱਗੇ ਦੱਸਦਾ ਲੇਖਕ, ਅਸਲ ਧਾਰਮਿਕ ਜੀਵਨ ਦੀ ਨੀਂਹ ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ। ਪਰ ਹਰ ਪਰ ਘਰਾਂ ਵੱਲ ਲੋਕਾਂ ਦੀ ਰੁਚੀ ਘੱਟ ਹੋਣ ਕਾਰਨ ਧਾਰਮਿਕ ਰਹਿਣੀ ਵੀ ਹੁਣ ਇੱਕ ਦਿਖਾਵਾ ਬਣ ਗਈ ਹੈ। ਘਰੋਗੀ ਜੀਵਨ ਦਾ ਤਿਆਗ ਕਰਕੇ ਘਰੋਗੀ ਜੀਵਨ ਦਾ ਤਿਆਗ ਕਰਕੇ ਧਰਮ ਕਮਾਉਣਾ ਉਸ ਤਰ੍ਹਾਂ ਹੈ ਜਿਵੇਂ ਜ਼ਮੀਨ ਨੂੰ ਛੱਡ ਕੇ ਹਵਾ ਵਿੱਚ ਬੀਜ ਬੀਜਣ ਦਾ ਖਿਆਲ ਕਰਨਾ। ਸਿੱਖ ਗੁਰੂ ਸਾਹਿਬਾਨ ਨੇ ਘਰੋਗੀ ਜੀਵਨ 'ਤੇ ਇਸ ਲਈ ਜ਼ੋਰ ਦਿੱਤਾ ਕਿਉਂਕਿ ਸਦਾਚਾਰ ਘਰੋਗੀ ਜੀਵਨ ਤੋਂ ਹੀ ਉਪਜਦਾ ਹੈ। ਲੇਖਕ ਦੱਸਦਾ ਹੈ ਕਿ ਜਿਹੜੇ ਲੋਕ ਅਸਲ ਧਾਰਮਿਕ ਜੀਵਨ ਦੀ ਨੀਂਹ ਕਿੱਥੇ ਘਰ ਦੀ ਰਹਿਣੀ ਬਹਿਣੀ ਵਿੱਚ ਹੁੰਦੀ। ਅਸਲ ਧਾਰਮਿਕ ਜੀਵਨ ਤੁਹਾਨੂੰ ਸਾਰਾ ਘਰ ਦੇ ਅੰਦਰ ਹੀ ਮਿਲਦਾ, ਪਰ ਜਿਹੜੀ ਲੋਕਾਂ ਦੀ ਰੁਚੀ ਹੈ ਉਹ ਧਾਰਮਿਕ ਸਥਾਨਾਂ ਤੋਂ ਘੱਟ ਕੇ ਹੁਣ ਸਿਰਫ ਇੱਕ ਦਿਖਾਵਾ ਬਣ ਗਈ ਹੈ। ਉਹ ਕਿਸੇ ਦਿਖਾਵੇ ਦੇ ਕਿਸੇ ਖਾਸ ਪ੍ਰੋਗਰਾਮ 'ਤੇ ਹੀ ਕਿਸੇ ਮੰਦਰ ਗੁਰਦੁਆਰੇ ਜਾਂਦੇ ਨੇ ਅਤੇ ਬਾਕੀ ਸਭ ਕੁਛ ਜਿਹੜਾ ਦਿਖਾਵਾ ਹੈ, ਦਿਖਾਵਾ ਹੀ ਬਣ ਕੇ ਰਹਿ ਗਿਆ। ਘਰੋਗੀ ਜੀਵਨ ਦਾ ਜਿਹੜਾ ਲੋਕ ਜਿਹੜਾ ਲੇਖਕ ਦੱਸਦਾ ਕਿ ਜਿਹੜੇ ਲੋਕ ਘਰੋਗੀ ਜੀਵਨ ਦਾ ਤਿਆਗ ਕਰਕੇ ਸਾਧ ਸੰਤ ਬਣ ਕੇ ਧਰਮ ਕਮਾਉਣਾ ਚਾਹੁੰਦੇ ਹਨ, ਕਹਿੰਦਾ ਜਿਹੜੇ ਕਿ ਤਿਆਗ ਕਰਕੇ ਧਰਮ ਕਮਾਉਣਾ ਚਾਹੁੰਦੇ ਹਨ, ਉਹ ਇਸ ਤਰ੍ਹਾਂ ਉਹ ਇਸ ਤਰ੍ਹਾਂ ਅਜਿਹਾ ਕਰਨਾ ਕਮਾਉਣਾ ਚਾਹੁੰਦੇ, ਉਹ ਉਹਨਾਂ ਲਈ ਅਜਿਹਾ ਕਰਨਾ ਓਨਾ ਹੀ ਮੁਸ਼ਕਿਲ ਹੈ ਜਿੰਨਾ ਜ਼ਮੀਨ ਨੂੰ ਛੱਡ ਕੇ ਹਵਾ ਦੇ ਵਿੱਚ ਬੀਜ ਬੀਜਣਾ। ਜਿਵੇਂ ਕਿ ਕਿਸਾਨ ਹੈ, ਜੇ ਕੋਈ ਸੋਚਦਾ ਕਿ ਮੈਂ ਹਵਾ ਦੇ ਵਿੱਚ ਜ਼ਮੀਨ ਨੂੰ ਛੱਡ ਕੇ ਹਵਾ ਦੇ ਵਿੱਚ ਬੀਜਾਂ ਬੀਜ ਬੀਜਾਂ, ਤਾਂ ਉਹ ਕਿੰਨਾ ਕਿਸਾਨ ਦੇ ਵਾਸਤੇ ਕਿੰਨਾ ਔਖਾ ਹੈ। ਅਤੇ ਇਸੇ ਤਰ੍ਹਾਂ ਹੀ ਜਿਹੜੇ ਲੋਕ ਜਿਹੜੇ ਨੇ ਉਹ ਘਰੋਗੀ ਜੀਵਨ ਦਾ ਤਿਆਗ ਕਰਕੇ, ਘਰ ਪਰਿਵਾਰ ਨੂੰ ਤਾਂ ਤਿਆਗ ਕੇ ਅਤੇ ਬਸ ਸਾਧੂ ਸੰਤ ਬਣ ਕੇ ਧਰਮ ਕਮਾਉਂਦੇ ਨੇ, ਉਹਨਾਂ ਲਈ ਇਹ ਓਨਾ ਹੀ ਔਖਾ ਹੈ। ਤਾਂ ਇਸੇ ਕਰਕੇ ਸਿੱਖ ਗੁਰੂ ਸਾਹਿਬਾਨ ਨੇ, ਜਿਹੜੇ ਗੁਰੂ ਨੇ, ਸਿੱਖ ਗੁਰੂ ਨੇ, ਉਹਨਾਂ ਨੇ ਘਰੋਗੀ ਜੀਵਨ ਦੇ ਉੱਤੇ ਇਸ ਲਈ ਜ਼ੋਰ ਦਿੱਤਾ ਕਿਉਂਕਿ ਸਦਾਚਾਰ ਜਿਹੜਾ ਹੈ ਘਰੋਗੀ ਜੀਵਨ ਤੋਂ ਹੀ ਬਣਦਾ ਹੈ। ਅੱਗੇ ਦੱਸਦਾ ਲੇਖਕ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਉਹੀ ਲੋਕ ਆਪਣੇ ਦੇਸ਼ ਅਤੇ ਹਮਲੇ ਜਾਂ ਅੱਤਿਆਚਾਰ ਹੁੰਦੇ ਨਹੀਂ ਸਹਾਰ ਸਕਦੇ ਜਿਨ੍ਹਾਂ ਨੇ ਪਰਿਵਾਰਾਂ ਨੂੰ ਇਸ ਤੋਂ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਲੇਖਕ ਨੇ ਹਿੰਦੁਸਤਾਨ ਓਨਾ ਹੀ ਪਿਆਰਾ ਹੈ ਜਿੰਨਾ ਉਸਦੇ ਅਡਿਆਲੇ ਪਿੰਡ ਦਾ ਕੱਚਾ ਕੋਠਾ ਅਤੇ ਉਸਦੇ ਵਿੱਚ ਵਸਦੇ ਲੋ ਵਿਅਕਤੀ ਪਿਆਰੇ। ਹੁਣ ਇਹਦੇ ਵਿੱਚ ਲੇਖਕ ਦੱਸ ਰਿਹਾ ਕਿ ਘਰ ਦੇ ਪਿਆਰ ਤੋਂ ਹੀ ਸਮਾਜ ਦਾ ਪਿਆਰ, ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਕਹਿੰਦਾ ਉਹੀ ਲੋਕ ਆਪਣੇ ਦੇਸ਼ ਅਤੇ ਸਮਾਜ ਨੂੰ ਪਿਆਰ ਕਰ ਸਕਦੇ ਹਨ ਅਤੇ ਆਪਣੇ ਦੇਸ਼ ਉੱਤੇ ਹਮਲੇ ਜਾਂ ਅੱਤਿਆਚਾਰ ਨੂੰ ਉਹ ਸਹਾਰ ਨਹੀਂ ਸਕਦੇ। ਜੇ ਕੋਈ ਉਹਨਾਂ ਦੇ ਉੱਤੇ ਹਮਲਾ ਕਰਦਾ, ਅੱਤਿਆਚਾਰ ਕਰਦਾ, ਤਾਂ ਉਹ ਜਿਹੜੇ ਲੋਕ ਜਿਹੜੇ ਜਿਹੜੇ ਉਹਨਾਂ ਨੇ ਆਪਣੇ ਘਰ 'ਤੇ ਪਿਆਰ ਨੂੰ ਪਿਆਰ ਕਰਦੇ ਨੇ ਅਤੇ ਉਹ ਉਹਨਾਂ ਹਮਲਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਜਿਨ੍ਹਾਂ ਨੇ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਹਮਲਿਆਂ ਤੋਂ ਉਹਨਾਂ ਦੇ ਪਰਿਵਾਰਾਂ ਨੂੰ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਤਾਂ ਲੇਖਕ ਕਹਿੰਦਾ ਕਿ ਉਹਨੂੰ ਹਿੰਦੁਸਤਾਨ ਓਨਾ ਹੀ ਪਿਆਰਾ ਹੈ, ਉਹਨੂੰ ਇਹ ਆਪਣਾ ਦੇਸ਼ ਓਨਾ ਹੀ ਪਿਆਰਾ ਹੈ ਜਿੰਨਾ ਉਸਦੇ ਅਡਿਆਲੇ ਪਿੰਡ ਦਾ ਕੱਚਾ ਕੋਠਾ ਅਤੇ ਉਸ ਵਿੱਚ ਵਸਦੇ ਵਿਅਕਤੀ ਪਿਆਰੇ ਹਨ। ਤਾਂ ਲੇਖਕ ਦੱਸਦਾ ਕਿ ਮੈਨੂੰ ਹਿੰਦੁਸਤਾਨ ਓਨਾ ਹੀ ਪਿਆਰਾ ਹੈ ਜਿੰਨਾ ਮੈਨੂੰ, ਕਹਿੰਦਾ, ਮੇਰਾ ਪਿੰਡ ਜਿਹੜਾ ਅਡਿਆਲਾ ਪਿੰਡ ਹੈ ਉਹਦਾ ਅਤੇ ਉਹ ਜਿਹੜਾ ਉਹਦਾ ਕੱਚਾ ਕੋਠਾ ਅਤੇ ਉਹਦੇ ਵਿੱਚ ਰਹਿੰਦੇ ਲੋਕ ਜਿਹੜੇ ਨੇ, ਉਸ ਘਰ ਦੇ ਵਿੱਚ ਰਹਿੰਦੇ ਲੋਕ ਓਨੇ ਪਿਆਰੇ। ਜਦੋਂ ਲੇਖਕ ਜਦੋਂ ਆ ਵਾਪਸ ਆਪਣੇ ਰਾਵਲਪਿੰਡੀ ਵਿੱਚ ਰਹਿੰਦਾ ਸੀ ਅਤੇ ਜਦੋਂ ਉਹ ਆਪਣੇ ਪਿੰਡ ਜਾਂਦਾ ਹੁੰਦਾ ਸੀ, ਵਾਪਸ ਆਪਣੇ ਪਿੰਡ ਜਾਂਦਾ ਸੀ, ਤਾਂ ਮੁੜਦੀ ਵਾਰ ਉਹ ਆਪਣੇ ਪਿੰਡ ਦੀ, ਕਹਿੰਦਾ, ਪਿੰਡ ਨੂੰ ਜਦੋਂ ਅੱਖਾਂ ਤੋਂ ਓਹਲੇ ਹੋਣ ਹੋਣ ਦੇ ਮਗਰੋਂ ਵੀ, ਜਦੋਂ ਉਹ ਪਿੰਡ ਤੋਂ ਅੱਗੇ ਨਿਕਲ ਆਉਂਦਾ ਸੀ, ਓਹਲੇ ਹੁੰਦਾ ਸੀ, ਉਸ ਤੋਂ ਮਗਰੋਂ ਵੀ ਉਹ ਕੁਝ ਕਦਮ ਜਿਹੜਾ ਸੀ ਪਿੱਛੇ ਮੁੜ ਕੇ ਆਪਣੇ ਪਿੰਡ ਨੂੰ ਫਿਰ ਜ਼ਰੂਰ ਦੇਖਦਾ ਸੀ ਅਤੇ ਉਹਨੂੰ ਇੰਨਾ ਆਪਣਾ ਪਿੰਡ ਪਿਆਰਾ ਲੱਗਦਾ ਸੀ, ਉਹ ਮੁੜ ਮੁੜ ਕੇ ਆਪਣੇ ਪਿੰਡ ਨੂੰ ਦੇਖਦਾ ਹੋਇਆ ਜਾਂਦਾ ਸੀ। ਤਾਂ ਇਸ ਤਰ੍ਹਾਂ ਲੇਖਕ ਨੇ ਇੱਕ ਲੇਖਕ ਨੇ ਆਪਣੇ ਜਿਹੜਾ ਇਹਦੇ ਵਿੱਚ।
ਲੇਖਕ ਜਿਹੜਾ ਉਹ ਉਹ ਆਪਣਾ ਦੱਸ ਰਿਹਾ ਕਿ ਉਹਨੂੰ ਆਪਣੇ ਪਿੰਡ ਨਾਲ ਕਿੰਨਾ ਪਿਆਰ ਸੀ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਲੇਖਕ ਹੈ, ਤਾਂ ਉਹ ਦੱਸਦਾ ਕਿ ਘਰ ਦਾ ਪਿਆਰ ਲੇਖਕ ਲੇਖ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਅਤੇ ਜਿਨ੍ਹਾਂ ਲੋਕਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ, ਉਹਨਾਂ ਦੀ ਸ਼ਖਸੀਅਤ ਜਿਹੜੀ ਹੈ ਵਿੱਚ ਘਰੇਲੂ ਗੁਣ ਪੈਦਾ ਨਹੀਂ ਹੁੰਦੇ। ਅਜਿਹੇ ਲੋਕ ਜਿਹੜੇ ਸਮਾਜ ਅਤੇ ਦੇਸ਼ ਪਿਆਰ ਵੀ ਪੈਦਾ ਨਹੀਂ ਹੁੰਦਾ। ਅਜਿਹੇ ਲੋਕਾਂ ਦੇ ਅੰਦਰ ਦੇਸ਼ ਵਿੱਚ ਲੋਕ ਸਮਾਜ ਅਤੇ ਦੇਸ਼ ਪਿਆਰ ਵੀ ਉਹਨਾਂ ਦੇ ਅੰਦਰ ਪੈਦਾ ਨਹੀਂ ਹੁੰਦਾ, ਕਿਉਂਕਿ ਘਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਜਿਹੜਾ ਹੈ ਇਹ ਪੈਦਾ ਹੁੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.